ਹਲੋ ਹਾਂਜੀ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਆਪਣੇ ਚੈਨਲ ਮਾਰਕਾ ਪਿਆਰ ਹੈ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਿੰਨੇ ਠੀਕ ਠਾਕ ਹੋਵੋਗੇ ਅੱਜ ਆਪਾਂ ਇੱਕ ਅਜਿਹੀ ਚੀਜ਼ ਦੇ ਉੱਪਰ ਡਿਸਕਸ ਕਰਨ ਵਾਲੇ ਹਾਂ ਜਿਹੜੀ ਕਿ ਬਿਮਾਰੀਆਂ ਦੀ ਜੜ ਹੈ ਜਿੱਥੋਂ ਬਿਮਾਰੀਆਂ ਸ਼ੁਰੂ ਹੁੰਦੀਆਂ ਨੇ ਤੁਸੀਂ ਬਹੁਤ ਅੰਗਰੇਜ਼ੀ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋਵੋਗੇ ਕਿਉਂਕਿ ਜਦੋਂ ਅੰਗਰੇਜ਼ੀ ਦਵਾਈ ਲੈਣੇ ਆ ਉਸ ਟਾਈਮ ਠੀਕ ਰਹਿਣੇ ਆ ਤੇ ਜਦੋਂ ਉਹਨੂੰ ਛੱਡ ਦਿੰਨੇ ਆ ਫੇਰ ਫਿਰ ਉਹਦੀ ਹਾਲਤ ਅੱਜ ਮੈਂ ਤੁਹਾਨੂੰ ਇੱਕ ਇਦਾਂ ਦਾ ਦੇਸੀ ਨੁਸਖਾ ਦੱਸੂਗੀ ਨਾ ਤਾਂ ਉਹਦਾ ਕੋਈ ਸਾਈਡ ਇਫੈਕਟ ਹੈ ਤੇ ਨਾ ਉਹ ਕੋਈ ਜ਼ਿਆਦਾ ਮਹਿੰਗਾ ਬਹੁਤ ਹੀ ਈਜ਼ੀ ਤਰੀਕੇ ਦੇ ਨਾਲ ਤੁਸੀਂ ਉਹਨੂੰ ਘਰ ਵਿੱਚ ਤਿਆਰ ਕਰ ਸਕਦੇ ਹੋ ਮੈਂ ਸਭ ਤੋਂ ਜਿਹੜੀ ਮੇਨ ਬਿਮਾਰੀ ਦਾ ਨਾ ਲੈਣਾ ਚਾਹੁੰਦੀ ਆ ਉਹ ਹੈਗੀ ਕਬਜ ਕਿਉਂਕਿ ਲੀਵਰ ਦਾ ਫੈਟੀ ਹੋਣਾ ਪੇਟ ਦੀਆਂ ਬਿਮਾਰੀਆਂ ਬਾਦ ਹਜਮੀ ਪੇਟ ਦਾ ਭਾਰੀਪਣ ਪੇਟ ਵਧਣਾ ਇਹ ਸਾਰੀਆਂ ਬਿਮਾਰੀਆਂ ਨਾਲ ਮਿਲ ਕੇ ਸੁਸਤੀ ਹੋਣੀ ਇੱਕ ਕਬਜ ਨਾਲ ਹੀ ਹੁੰਦੀਆਂ ਨੇ ਤੇ 1:00 ਵਜ ਦਾ ਅੰਗਰੇਜ਼ੀ ਦਵਾਈਆਂ ਨਾ ਤੁਸੀਂ ਜਿੰਨੇ ਮਰਜ਼ੀ ਲੈ ਚਲੋ ਉਹਦੇ ਨਾਲ ਕੋਈ ਫਾਇਦਾ ਨਹੀਂ ਹੁੰਦਾ ਜਿੰਨੇ ਦਿਨ ਲਾਉਂਗੇ ਉਹਨੇ ਦਿਨ ਫਾਇਦਾ ਹੋਏਗਾ ਵਾਦ ਤੋਂ ਉਹੀ ਦਾ ਹੁੰਦਾ ਪਹਿਲਾਂ ਵੀ ਮੈਂ ਇਹ ਵੀਡੀਓ ਪਾਈ ਸੀਗੀ ਉਹ ਵੀ ਕਾਫੀ ਫਰੈਂਡ ਨੇ ਆ ਨਾ ਪਸੰਦ ਕੀਤੀ ਤੇ ਹੁਣ ਵੀ ਮੈਨੂੰ ਕਾਫੀ ਪੁੱਛ ਰਹੇ ਸੀਗੇ ਵੀ ਕਵਲ ਦੀ ਜਿਹੜੀ ਤੁਸੀਂ ਉਹ ਹੈ ਉਹਦੇ ਬਾਰੇ ਸਾਨੂੰ ਪ੍ਰੋਪਰ ਦੱਸੋ ਉਸ ਟਾਈਮ ਮੈਂ ਸਿਰਫ ਪਾਊਡਰ ਜਿਹੜਾ ਬਣਾਇਆ ਹੋਇਆ ਸੀ ਉਹੀ ਦੱਸਿਆ ਸੀਗਾ ਦੇਖੋ ਇਹ ਜੂਸ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਦੱਸ ਰਹੀ ਆਂਗੀ ਤੇ ਅੱਜ ਮੈਂ ਤੁਹਾਨੂੰ ਦੱਸਦੀ ਆਂ ਵੀ ਉਹ ਕੀ ਜਿਹੜੀ ਚੀਜ਼ ਹੁੰਦੀ ਹੈ ਕਿੰਨੀ ਮਾਤਰਾ ਦੇ ਵਿੱਚ ਲੈਣੀ ਹੈ ਕੀ ਕੀ ਲੈਣੀ ਹੈ ਤੇ ਕਿਸ ਤਰੀਕੇ ਨਾਲ ਲੈਣੀ ਹੈ ਤੇ ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ ਹਾਂਜੀ ਤੇ ਉਹਦੇ ਵਾਸਤੇ ਆਪਾਨੂੰ ਚਾਹੀਦੀ ਹੈਗੀ ਇੱਕ ਦਾ ਸੌਫ ਦੇਖੋ ਇਹ ਸੌਂਫ ਹੈਗੀ ਜਿਹੜੀ ਕਿ ਆਪਾਂ ਚਾਹ ਵਗੈਰਾ ਦੇ ਵਿੱਚ ਜਾਂ ਖਾਣ ਵਾਸਤੇ ਬਹੁਤ ਵਰਤਦੇ ਸੌਂਫ ਦੀ ਤਸੀਰ ਠੰਡੀ ਹੁੰਦੀ ਹੈ ਹਨਾ ਕਾਫੀ ਜ਼ਿਆਦਾ ਇਹ ਬੈਨੀਫਿਟ ਹੈ ਇਹ ਤਾਂ ਤੁਸੀਂ ਬੈਸੇ ਵੀ ਅਗਰ ਖਾਣੇ ਹੋ ਨਾ ਤਾਂ ਵੀ ਜਿਨਾਂ ਦੇ ਤਜਾਬ ਪੰਦਾ ਹੈ ਹਾਜਮੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੈਗੀ ਤੇ ਦੂਸਰੀ ਚੀਜ਼ ਆਪਾਂ ਨੇ ਲੈਣੀ ਹੈ ਸਰੀ ਦੇ ਪੱਤੇ ਇਹ ਤੁਹਾਨੂੰ ਹਨਾ ਕਿਸੇ ਵੀ ਪਸਾਰੀ ਦੀ ਦੁਕਾਨ ਤੋਂ ਮਿਲ ਜਾਣਗੇ ਜਿੰਨੀ ਤੁਸੀਂ ਸੌਂਫ ਲੈਣੀ ਹੈ ਓਨੇ ਹੀ ਸਰੀ ਦੇ ਪੱਤੇ ਲੈਣੇ ਆ ਇਹਨਾਂ ਨੂੰ ਚੰਗੇ ਤਰੀਕੇ ਨਾਲ ਸੁਕਾ ਲੈਣਾ ਹੈ ਦੇਖੋ ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ ਕਿਉਂਕਿ ਇਹ ਬਿਲਕੁਲ ਦੇਸੀ ਨੇਗੇ ਜਿਹੜੀ ਸੌਂਫ ਹੈ ਦੇਖੋ ਇਹ ਵੀ ਆਪਾਂ ਆਮ ਖਾਂਦੇ ਆ ਜਿਹਨੂੰ ਨਾ ਤੇਜਾਬ ਦਾ ਕੈਪਸੂਲ ਖਾਂਦੇ ਨੇ ਮੈਂ ਉਹਨਾਂ ਨੂੰ ਪਹਿਲਾਂ ਦੱਸਿਆ ਵੀ ਤੁਸੀਂ ਸੌਂਫ ਤੇ ਮਿਸਰੀ ਹੈ ਜਿਹੜੀ ਧਾਗੇ ਵਾਲੀ ਉਹਨੂੰ ਪੀਸ ਕੇ ਰੱਖ ਲਓ ਖਾਣਾ ਖਾਣ ਤੋਂ ਬਾਅਦ ਅੱਧਾ ਚਮਚਾ ਲੈ ਲਓ ਵੈਸੇ ਵੀ ਤੁਹਾਨੂੰ ਪੇਟ ਦੀਆਂ ਨਾ ਜਿਹੜੀਆਂ ਵੀ ਬਿਮਾਰੀਆਂ ਨੇ ਹਾਜਮਨ ਦਾ ਤੇਜਾਬ ਹਨਾ ਇਹ ਕਾਫੀ ਠੀਕ ਕਰ ਦੇਗੀ ਤੇ ਜਿਹੜੀ ਸ਼੍ਰੀ ਹੈਗਾ ਹਨਾ ਇਹ ਵੀ ਇੱਕ ਮਲਕੀ ਜੜੀ ਬੂਟੀਆਂ ਦੀ ਤਰ੍ਹਾਂ ਵਰਤਿਆ ਜਾਣ ਵਾਲਾ ਪਹਿਲਾਂ ਇਹ ਦਰੱਖਤ ਪਾਏ ਜਾਂਦੇ ਸੀਗੇ ਉਹ ਕਿਤੇ ਕਿਤੇ ਰਹਿ ਗਏ ਨੇ ਹਨਾ ਪਰ ਜਿਨ੍ਹਾਂ ਨੂੰ ਪਤਾ ਹੈ ਹਨਾ ਉਹਨਾਂ ਨੇ ਇਹਦੀਆਂ ਦਵਾਈਆਂ ਬਣਾ ਲਈਆਂ ਤੇ ਇਹਨਾਂ ਦੋਨਾਂ ਨੂੰ ਬਰਾਬਰ ਮਾਤਰਾ ਦੇ ਵਿੱਚ ਤੁਸੀਂ ਲੈਣਾ ਹੈ ਬਰਾਬਰ ਮਾਤਰਾ ਦੇ ਵਿੱਚ ਲੈ ਕੇ ਥੋੜੀ ਜਿਹੀ ਧੁੱਪ ਲਗਾ ਕੇ ਇਹਨਾਂ ਨੂੰ ਤੁਸੀਂ ਨੇ ਪੀਸ ਲੈਣਾ ਕਿਸੇ ਵੀ ਮਿਕਸੀ ਵਗੈਰਾ ਚ ਪੀਸ ਲੈਣਾ ਚੰਗੇ ਤਰੀਕੇ ਦੇ ਨਾਲ ਫਿਰ ਇਹਨੂੰ ਸਾਨ ਲੈਣਾ ਸਾਨ ਕੇ ਕਿਸੇ ਵੀ ਹਨਾ ਭਰਤਨ ਦੇ ਵਿੱਚ ਤੁਸੀਂ ਪਾ ਲਿਓ ਫਿਰ ਇਹਦੇ ਵਿੱਚ ਤੁਸੀਂ ਨੇ ਅੱਧਾ ਚਮਚ ਕਾਲੇ ਨਮਕ ਦਾ ਪਾਉਣਾ ਤੇ ਹਾਂਜੀ ਹੁਣ ਮੈਂ ਤੁਹਾਨੂੰ ਦੱਸੇ ਸੀ ਦੇਖੋ 200 ਗ੍ਰਾਮ ਤੁਸੀਂ ਹੈਨਾ ਸੌਂਫ ਲੈਂਦੀ ਹੈ 200 ਗ੍ਰਾਮ ਤੁਸੀਂ ਨੇ ਸਰੀਂ ਦੇ ਪੱਤੇ ਲੈਂਦੇ ਆ ਕਿ ਉਹਦੇ ਵਿੱਚ ਨਾ ਅੱਧੇ ਚਮਚ ਤੋਂ ਵੀ ਘੱਟ ਕਾਲਾ ਨਮਕ ਪਾਉਣਾ ਸਿਰਫ ਇਹ ਹੀ ਤਿੰਨ ਚੀਜ਼ਾਂ ਨੇ ਗਈਆਂ ਜਿਨ੍ਹਾਂ ਨੂੰ ਤੁਸੀਂ ਨੇ ਪੀਸ ਕੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਕਿਸੇ ਸੀਸੀ ਦੇ ਵਿੱਚ ਜਾਂ ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ ਸ਼ਾਮ ਨੂੰ ਇਹਨੂੰ ਲੈਣ ਦਾ ਤਰੀਕਾ ਹੁਣ ਮੈਂ ਤੁਹਾਨੂੰ ਪ੍ਰੋਪਰ ਦੱਸਦੀ ਹਾਂ ਦੇਖੋ ਹਰ ਇੱਕ ਤੁਹਾਡੀ ਜਿੰਨਾ ਵੀ ਪੇਟ ਦੀ ਪ੍ਰੋਬਲਮ ਹੈ ਕਬਜ ਰਹਿੰਦੀ ਹੈ ਭਾਰੇ ਬਣ ਰਹਿੰਦੇ ਹੈਨਾ ਕਿਉਂਕਿ ਸਵੇਰੇ ਜਾਨੇ ਤੋਂ ਪੇਟ ਸਾਫ਼ ਨਾ ਹੋਵੇ ਤਾਂ ਸਾਰਾ ਦਿਨ ਸੁਸਤੀ ਰਹਿੰਦੀ ਹੈਗੀ ਮੈਂ ਗਰੰਟੀ ਨਾਲ 100% ਗਰੰਟੀ ਨਾਲ ਕਹਿ ਸਕਦੀ ਹਾਂ ਕਿ ਜੇ ਜਦੋਂ ਪਹਿਲੇ ਦਿਨ ਹੀ ਕੀ ਤੋ ਤੁਹਾਨੂੰ ਕਾਫੀ ਫਰਕ ਪੈ ਜਾਏਗਾ ਪਰ ਜੇ ਤੁਸੀਂ ਪੰਜ ਚਾਰ ਦਿਨ ਲਾਉਂਗੇ ਲਗਾਤਾਰ ਤਾਂ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ ਤੇ ਤੁਸੀਂ ਸ਼ਾਮ ਨੂੰ ਦੁੱਧ ਗਰਮ ਕਰ ਲੈਣਾ ਦੁੱਧ ਗਰਮ ਕਰਕੇ ਥੋੜਾ ਜਿਹਾ ਦੇ ਵਿੱਚ ਤੁਸੀਂ ਸ਼ੱਕਰ ਪਾ ਲੈਣੀ ਹੈ ਫਿਰ ਇਹਨੂੰ ਇੱਕ ਚਮਚ ਕੌਲੀ ਦੇ ਵਿੱਚ ਅਗਰ ਤੁਸੀਂ ਵੱਡੇ ਹੋ 15 ਸਾਲ ਤੋਂ ਉਪਰੋਂ ਤਾਂ ਤੁਸੀਂ ਇੱਕ ਚਮਚ ਅਗਰ ਛੋਟੀ ਐਗੇ ਹੋ ਤਾਂ ਤੁਸੀਂ ਚੁਟਕੀ ਮਤਲਬ ਕਿ ਇੱਕ ਜਾਂ ਦੋ ਚੁਟਕੀਆਂ ਉਹਨੂੰ ਦੇ ਸਕਦੇ ਹੋ ਤਾਂ ਤੁਸੀਂ ਕੌਲੀ ਦੇ ਵਿੱਚ ਪਹਿਲਾਂ ਇੱਕ ਚਮਚ ਪਾ ਲੈਣਾ ਜਿਆਦਾ ਵੀ ਨਹੀਂ ਹਲਕਾ ਜਿਹਾ ਇੱਕ ਚਮਚ ਪਾ ਲੈਣਾ ਤਾਂ ਉਸ ਨੂੰ ਚੰਗੇ ਤਰੀਕੇ ਦੇ ਨਾਲ ਦੁੱਧ ਪਾ ਕੇ ਘੋਲ ਲੈ ਘੋਲ ਕੇ ਫਿਰ ਉਹਨੂੰ ਪੀ ਲੈਣਾ ਫਿਰ ਜਿਹੜਾ ਹੋਰ ਦੁੱਧ ਅੱਧਾ ਇੱਕ ਗਲਾਸ ਦੁੱਧ ਤਾਂ ਤੁਸੀਂ ਲੈ ਲਿਓ ਫਿਰ ਹੋਰ ਥੋੜਾ ਜਿਹਾ ਦੁੱਧ ਪਾ ਕੇ ਉਹ ਵੀ ਉੱਪਰ ਤੇ ਪੀ ਲੈਣਾ ਕਮ ਸੇ ਕਮ ਦੁੱਧ ਤੁਹਾਡਾ ਹਨਾ ਵਧੀਆ ਗਰਮ ਹੋਵੇ ਜਿੱਦਾਂ ਕਿ ਪਚਾਪੀਨੇ ਹੋਣੇ ਓਨਾ ਕ ਗਰਮ ਦੁੱਧ ਹੋਵੇ ਫਿਰ ਹੀ ਜ਼ਿਆਦਾ ਤੁਹਾਨੂੰ ਇਹ ਫਾਇਦਾ ਹੋਏਗਾ ਬਸ ਖਾਣਾ ਖਾਣ ਤੋਂ ਬਾਅਦ ਜਦੋਂ ਤੁਸੀਂ ਸੌਣਾ ਉਸ ਟਾਈਮ ਹੀ ਲੈਣੀ ਹੈ ਪ੍ਰੋਪਰ ਤੁਸੀਂ ਲਓਗੇ 10-15 ਦਿਨਾਂ ਦੇ ਵਿੱਚ ਤੁਹਾਡੀ ਕਬਜ਼ ਦੀ ਬਿਮਾਰੀ ਤੋਂ ਬਿਲਕੁਲ ਹੈ ਨਾ ਰਾਹਤ ਪਾ ਸਕਦੇ ਹੋ ਉਹ ਕਹਿੰਦੇ ਹੁੰਦੇ ਨੇ ਨਾ ਤੁਸੀਂ ਆਮ ਮਸੂਰੀਆਂ ਸੁਣੀਆਂ ਨੇਗੇ ਪੇਟ ਸਫਾ ਹਰ ਰੋਗ ਦਫਾ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਇਸ ਨੁਸਖੇ ਨੂੰ ਤੁਸੀਂ ਜਰੂਰ ਟ੍ਰਾਈ ਕਰਨਾ ਤੁਹਾਨੂੰ 100% ਤੋਂ ਵੀ ਉੱਪਰ ਫਾਇਦਾ ਹੋਊਗਾ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਵਾਈ ਜਾਂ ਗੋਲੀ ਲੈਣ ਦੀ ਜਰੂਰਤ ਨਹੀਂ ਪੈਣੀ ਕੋਈ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਣਾ ਇਹ ਹੈ ਨਾ ਗੋਡੇ ਬਾਹਾਂ ਕੂਣੀਆਂ ਜਾਂ ਆਪਣੀ ਹੈ ਨਾ ਗਰਦਨ ਦੇ ਵਿੱਚ ਕਾਫੀ ਪੇਨ ਹੁੰਦੀ ਰਹਿੰਦੀ ਹੈ ਤੇ ਇੱਕ ਪਾਕਿਸਤਾਨ ਤੋਂ ਵੀਰ ਜੀ ਜੁੜੇ ਸੀਗੇ ਉਹਨਾਂ ਨੇ ਕਿਹਾ ਸੀਗਾ ਵੀ ਹਨਾ ਉਹਨਾਂ ਦੀ ਵਾਈਫ ਦੇ ਤੇ ਉਹਨਾਂ ਦੇ ਦੋਨਾਂ ਦੇ ਗੋਡੇ ਹਨਾ ਕਾਫੀ ਦਰਦ ਕਰਦੇ ਆ ਤੇ ਉਹਨਾਂ ਨੂੰ ਸੋਜਿਸ ਵੀ ਆਉਂਦੀ ਹੈਗੀ ਜਿੱਦਾਂ ਜਿੱਦਾਂ ਪ੍ਰੋਪਰ ਅੱਜ ਮੈਂ ਤੁਹਾਡੇ ਵਾਸਤੇ ਇਹ ਵੀਡੀਓ ਲੈ ਕੇ ਆਈ ਆ ਇਹ ਵੀਡੀਓ ਤੁਹਾਡੇ ਵਾਸਤੇ ਇੰਨੀ ਖਾਸ ਹੋਣ ਵਾਲੀ ਹੈ ਜਿੱਦਾਂ ਮੈਂ ਤੁਹਾਨੂੰ ਦੱਸੂਗੀ ਅਗਰ ਤੁਸੀਂ ਇਦਾਂ ਆਪਣਾ ਆਪਣਾ ਟਰੀਟਮੈਂਟ ਕਰੋਗੇ ਤਾਂ ਤੁਹਾਨੂੰ ਕੋਈ ਵੀ ਪੇਨ ਕਿਲਰ ਲੈਣ ਦੀ ਜ਼ਰੂਰਤ ਨਹੀਂ ਪੈਣੀ ਸਭ ਤੋਂ ਪਹਿਲਾਂ ਆਪਾਂ ਸਟਾਰਟ ਕਰਾਂਗੇ ਖਾਣ ਤੋਂ ਕਿਉਂਕਿ 12 ਜਿਹੜੀ 25 ਲਗਾਉਣੀ ਆ ਉਹਦੇ ਨਾਲੋਂ ਜਿਹੜੀ ਆਪਾਂ ਅੰਦਰ ਚੀਜ਼ ਹਨਾ ਆਪਣੇ ਸਰੀਰ ਦੇ ਵਿੱਚ ਜਾਂਦੀ ਹੈ ਕਿਉਂਕਿ ਜਿਹੜਾ ਇਹ ਗੋਡੇ ਦੇ ਵਿੱਚ ਗ੍ਰੀਸ ਖਤਮ ਹੋ ਜਾਣਾ ਪੇਨ ਹੋਣੀ ਇਹ ਆਪਣੀ ਬਾਡੀ ਦੇ ਅੰਦਰੋਂ ਹੁੰਦਾ ਕਿਉਂਕਿ ਕਮਜ਼ੋਰੀ ਹੋ ਜਾਂਦੀ ਹੈ ਸਭ ਤੋਂ ਪਹਿਲਾਂ ਤਾਂ ਦੇਖੋ ਵਿਟਾਮਿਨ ਡੀ ਬੀ12 ਦੀ ਘਾਟ ਕਾਰਨ ਹੀ ਇਹ ਚੀਜ਼ਾਂ ਹੁੰਦੀਆਂ ਨੇ ਕਿਉਂਕਿ ਅੱਜਕੱਲ੍ਹ ਖਾਣੇ ਵੀ ਆਪਣੇ ਬਿਲਕੁਲ ਬੇਕਾਰ ਹੋ ਚੁੱਕੇ ਨੇ ਫਾਸਟ ਫੂਡ ਆਇਲੀ ਚੀਜ਼ਾਂ ਹਨਾ ਜਿਆਦਾ ਤਲੇ ਆ ਭਲੇ ਆਪਾਂ ਜਿਹੜਾ ਵੀ ਕੁਝ ਮਿਲਦਾ ਹੈ ਨਾ ਖਾਈ ਜਾਂਦੇ ਆ ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਸਭ ਤੋਂ ਪਹਿਲਾਂ ਤੁਸੀਂ ਮੇਥੇ ਦਾਣੇ ਲੈ ਲੈਣੇ ਆ ਜਿਹੜੇ yellow color ਦੇ ਪੀਲੇ ਰੰਗ ਦੇ ਮੇਥੇ ਹੁੰਦੇ ਨੇ ਹਨਾ ਆਪਾਂ ਬੀਜ ਦੇ ਹੁੰਦੇ ਨੇ ਸਰਦੀਆਂ ਦੇ ਵਿੱਚ ਉਹਨਾਂ ਦੇ ਬੀਜ ਹੁੰਦੇ ਨੇ ਜਿਹੜੇ ਉਹ ਲੈਣੇ ਹੈਗੇ ਉਹਨਾਂ ਦਾ ਇੱਕ ਚਮਚ ਲੈ ਲੈਣਾ ਇਹ ਸ਼ਾਮ ਤੋਂ ਹੀ ਆਪਾਂ ਨੇ ਆਪਣਾ ਟ੍ਰੀਟਮੈਂਟ ਸ਼ੁਰੂ ਕਰ ਦੇਣਾ ਹੈਗਾ ਅੱਜ ਤੋਂ ਹੀ ਸਟਾਰਟ ਕਰ ਲਿਓ ਹਾਂਜੀ ਜਿਹੜੀ ਮੇਥੇ ਨੇ ਉਹਨਾਂ ਦਾ ਇੱਕ ਚਮਚ ਲੈਣਾ ਤੇ ਇੱਕ ਗਲਾਸ ਕੱਚ ਦਾ ਪਾਣੀ ਦਾ ਪਰ ਲੈਣਾ ਤੁਸੀਂ ਨੇ ਉਹ ਪਾਣੀ ਦੇ ਵਿੱਚ ਪਾਣੀ ਸਿੰਪਲ ਲੈਣਾ ਫ੍ਰਿਜ ਵਾਲਾ ਨਹੀਂ ਲੈਣਾ ਉਹ ਜਿਹੜਾ ਮੇਥਿਆਂ ਦਾ ਹਨਾ ਇੱਕ ਚਮਚ ਤੁਸੀਂ ਲਾਉਮਗੇ ਬੀਜਾਂ ਦਾ ਉਹਨੂੰ ਗਲਾਸ ਦੇ ਵਿੱਚ ਪਾ ਲੈਣਾ ਤੇ ਇੱਕ ਚੁਟਕੀ ਇੱਕ ਪਿੰਚ ਲਗਾ ਲਓ ਤੁਸੀਂ ਅਜਮੈਨ ਦਾ ਲੈ ਲੈਣਾ ਹੈਗਾ ਉਹਨੂੰ ਵੀ ਤੁਸੀਂ ਨੇ ਉਸੇ ਗਲਾਸ ਦੇ ਵਿੱਚ ਪਾ ਲੈਣਾ ਹੈਗਾ ਤੇ ਇਹਨਾਂ ਨੂੰ ਨਾ ਸ਼ਾਮ ਨੂੰ ਤੁਸੀਂ ਨੇ ਪੀਉ ਕੇ ਰੱਖ ਦੇਣਾ ਹੈਗਾ ਇਹਦੇ ਵਿੱਚ ਤੁਸੀਂ ਕੋਸ਼ਿਸ਼ ਕਰੋ ਅਗਰ ਪਾ ਸਕੋ ਤਾਂ ਇੱਕ ਜਾਂ ਦੋ ਕਲੀਆਂ ਲਸਣ ਦੀਆਂ ਵੀ ਪਾ ਸਕਦੇ ਹੋ ਕਿਉਂਕਿ ਉਹਦੇ ਨਾਲ ਜ਼ਿਆਦਾ ਬੈਨੀਫਿਟ ਹੋਊਗਾ ਤੁਹਾਨੂੰ ਇਹਨੂੰ ਸ਼ਾਮ ਨੂੰ ਭੌਂਕੇ ਰੱਖ ਦੋ ਤੇ ਮਾਰਨਿੰਗ ਟਾਈਮ ਇਹਨਾਂ ਨੂੰ ਚੰਗੇ ਤਰੀਕੇ ਨਾਲ ਪੀਸ ਲੈਣਾ ਜਿਹੜੇ ਮੇਥੇ ਲਾਸਨ ਦੀ ਗਠੀ ਹੈਗੀ ਇਹਨਾਂ ਨੂੰ ਤੁਸੀਂ ਨੇ ਪੁੱਣ ਲੈਣਾ ਜਿਹੜਾ ਪਾਣੀ ਆ ਉਹਨੂੰ ਪੀ ਲੈਣਾ ਤੇ ਜਿਹੜੇ ਮੇਥੇ ਵਗੈਰਾ ਨੇ ਉਹਨੂੰ ਥੋੜਾ ਜਿਹਾ ਤੜਕਾ ਲਗਾ ਕੇ ਕਿਸੇ ਵੀ ਅਬਦੀ ਦਾਲ ਸਬਜ਼ੀ ਦੇ ਵਿੱਚ ਪਾ ਕੇ ਤੁਸੀਂ ਖਾਲੂ ਅਗਰ ਤੁਸੀਂ ਇਸ ਨੂੰ ਮਹੀਨਾ ਇੱਕ ਪੀਓਗੇ ਤਾਂ ਤੁਹਾਡੇ ਜਿੰਨਾ ਵੀ ਹੈ ਨਾ ਕਿਉਂਕਿ ਇਹ ਜਿਹੜੇ ਆਪਣੇ ਗੋਡੇ ਗਿੱٹے ਵਿੱਚ ਦਰਦ ਹੁੰਦਾ ਇਹ ਜੂਰੀਆ ਜਿਹਨੂੰ ਆਪਾਂ ਕਹਿੰਦੇ ਨੇ ਜੂਰੀਆ ਆਪਣੇ ਵਧ ਗਿਆ ਹੈ ਨਾ ਜਾਂ ES ਸਰ ਵਧ ਗਿਆ ਜਾਂ R ਫੈਕਟਰ ਵਧ ਗਿਆ ਇਹ ਚੀਜ਼ਾਂ ਨਾਲ ਹੁੰਦਾ ਕਿਉਂਕਿ ਜੂਰੀਆ ਸਟਾਰਟਿੰਗ ਹੈ ਫਿਰ ਉਸ ਤੋਂ ਬਾਅਦ ES ਸਰ ਤੇ ਫਿਰ R ਫੈਕਟਰ ਗਠੀਆ ਜਿਹਨੂੰ ਆਪਾਂ ਕਹਿ ਦਿੰਦੇ ਆ ਤੇ ਦੂਸਰੀ ਗੱਲ ਦੋ ਪਿੰਡੀਆਂ ਲੈ ਲੈਣੀਆਂ ਨੇ ਉਹਨਾਂ ਨੂੰ ਵੀ ਉੱਪਰੋਂ ਤੇ ਨੀਚੋਂ ਕੱਟ ਕੇ ਬਚਾ ਲਈ ਇੱਕ ਕਟ ਪਾ ਲੈਣਾ ਇੱਕ ਕੰਚ ਦੇ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਦੇ ਵਿੱਚ ਉਹਨਾਂ ਨੂੰ ਪਿਉਂ ਕੇ ਰੱਖਦੇ ਨੇ ਮਾਰਨਿੰਗ ਟਾਈਮ ਉਹਨਾਂ ਨੂੰ ਜਿਹੜੀ ਉਹਨਾਂ ਦੇ ਲਾਰਾ ਹੋਣਗੀਆਂ ਨਾ ਜਿਹੜਾ ਲੇਸ ਜਿਹਾ ਹੁੰਦਾ ਉਹਨੂੰ ਨਿਚੋੜ ਕੇ ਉਹਨੂੰ ਰੋਟੀ ਤੋਂ ਬਾਅਦ ਪੀਣਾ ਤੇ ਜਿਹੜਾ ਮੇਥਿਆਂ ਵਾਲਾ ਇਹਨੂੰ ਰੋਟੀ ਤੋਂ ਪਹਿਲਾਂ ਪੀਣਾ ਇਹਦਾ ਹੋ ਗਿਆ ਦੇਖੋ ਤੁਹਾਡਾ ਪ੍ਰੋਪਰ ਟਰੀਟਮੈਂਟ ਜਿਹੜਾ ਤੁਸੀਂ ਨੇ ਖਾਣਾ ਹਾਂਜੀ ਦੇਖੋ ਇਹ ਆਪਾਂ ਨੇ ਚੀਜ਼ਾਂ ਤੁਹਾਨੂੰ ਦੱਸਿਆ ਨੇ ਇਹ ਬਿਲਕੁਲ ਕ੍ਰੇਲੂ ਟਰੀਟਮੈਂਟ ਹੈ ਜਿਹੜਾ ਆਪਣੀ ਹੈਨਾ ਆਪਾਂ ਘਰ ਵਿੱਚ ਕਰ ਸਕਦੇ ਹਾਂ ਤੇ ਦੂਸਰੀ ਗੱਲ ਮੈਂ ਤੁਹਾਨੂੰ ਕਹੂੰਗੀ ਕਿ ਨਾ ਵਿਟਾਮਿਨ ਡੀ ਦੇ ਪੌਚ ਮਿਲਦੇ ਹੈਗੇ ਤੁਸੀਂ ਮਾਰਕੀਟ ਦੇ ਵਿੱਚੋਂ ਕਿਤੇ ਵੀ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ ਜਿਨ੍ਹਾਂ ਨੂੰ ਵੀ ਗੋਡੇ ਗਿੱਟਿਆਂ ਦੇ ਵਿੱਚ ਨਾ ਪ੍ਰੋਬਲਮ ਹੈ ਕਿ ਕੜਕੜ ਦੀ ਆਵਾਜ਼ ਆਉਂਦੀ ਹੈ ਜਾਂ ਦਰਦ ਕਰਦੀ ਹੈ ਨਾ ਜਾਂ ਗ੍ਰੀਸ ਖਤਮ ਕਿਦਾਂ ਵੀ ਇਹਨਾਂ ਦਾ ਕੋਈ ਵੀ ਪ੍ਰੋਬਲਮ ਹੈ ਤਾਂ ਵਿਟਾਮਿਨ ਡੀ ਦੇ ਇੱਕ ਪੌਚ ਆਉਂਦੇ ਆ ਤੁਸੀਂ ਕਿਸੇ ਵੀ ਮੈਡੀਕਲ ਸਟੋਰ ਤੋਂ ਲੈ ਸਕਦੇ ਹੋ ਉਹਨੂੰ ਹਫ਼ਤੇ 'ਚ ਇੱਕ ਲੈਣਾ ਹੈਗਾ ਪ੍ਰੋਪਰਲੀਓ ਥੋੜਾ ਜਾ ਜਿਹੜੀ ਹੈ ਨਾ ਮਾਰਨਿੰਗ ਟਾਈਮ ਜਿਹੜੀ ਸੂਰਜ ਦੀਆਂ ਕਿਰਨਾਂ ਪੈਂਦੀਆਂ ਨੇ ਜਿੱਦੇ ਆਪਾਂ ਕਹਿੰਦੇ ਵੀ ਹੈ ਨਾ ਵਿਟਾਮਿਨ ਡੀ ਧੁੱਪ ਤੋਂ ਵੀ ਮਿਲਦੀ ਹੈ ਇਹ ਨਹੀਂ ਹੈਗਾ ਵੀ ਆਪਾਂ ਕੜਾ ਕੇ ਦੀ ਧੁੱਪ ਦੇ ਵਿੱਚ ਬਹਿ ਜਾਗੇ ਮਾਰਨਿੰਗ ਟਾਈਮ ਜਿਹੜੀ ਹੈ ਨਾ ਸਭ ਤੋਂ ਪਹਿਲਾਂ ਜਿੱਦਾਂ ਕਿ 6 ਵਜੇ ਹੈ ਨਾ ਧੁੱਪ ਹੁੰਦੀ ਹੈ ਉਹਦੇ ਵਿੱਚ ਬੈਠਣਾ ਤੁਸੀਂ ਆਪਣੀ ਗੋਡੇ ਤੇ ਬਾਹਾਂ ਨੰਗੀਆਂ ਕਰਕੇ ਜਿਹੜਾ ਮੈਂ ਤੁਹਾਨੂੰ ਤੇਲ ਦੱਸਿਆ ਉਹ ਲਗਾ ਕੇ ਤੁਸੀਂ ਨੇ ਧੁੱਪ ਦੇ ਵਿੱਚ ਜ਼ਰੂਰ ਬੈਠਣਾ ਤੇ ਫਿਰ ਮੈਨੂੰ ਦੱਸਿਓ ਤੁਹਾਨੂੰ ਕਿੰਨਾ ਕੁ ਫਰਕ ਪਿਆਗਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਆਪਣੇ ਚੈਨਲ ਦਾ ਨਾਮ ਮਾਂ ਦਾ ਪਿਆਰ ਔਰ ਬਲੌਗ ਹੈ ਇਦਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਮਿਲ ਜਾਣਗੀਆਂ ਇੱਕ ਨਾ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਮੈਂ ਚੈਨਲ ਦੇ ਵਿੱਚ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਪਾਉਂਗੀ ਅਗਰ ਤੁਸੀਂ ਉਹਨੂੰ ਬਣਾ ਲਓਗੇ ਫਿਰ ਤਾਂ ਉਹਦੋਂ ਵੀ ਰਾਮਬਾਨ ਇਲਾਜ ਹੈ ਤੁਹਾਡੇ ਲਈ ਜਿਨ੍ਹਾਂ ਨੂੰ ਵੀ ਵੀਕਨੈਸ ਹੈਗੀ ਗੋਡੇ ਗਿੱਟਿਆਂ ਦੇ ਵਿੱਚ ਪ੍ਰੋਬਲਮ ਹੈਗੀ ਉਹ ਇੱਕ ਪਿੰਨੀ ਹੈ ਨਾ ਡੇਲੀ ਖਾਣੀ ਆ ਤੁਸੀਂ ਦੁੱਧ ਦੇ ਨਾਲ ਉਹਦੀ ਮੈਂ ਰੈਸਪੀ ਦਿੱਤੀ ਹੈ ਨਾ ਵੀਡੀਓ ਇਹ ਜਿਹੜੀ ਉਹ ਤੁਹਾਨੂੰ ਲਿੰਕ ਵਿੱਚ ਪਾ ਦੂੰਗੀ ਤੇ ਇੱਕ ਨਾ ਆਪਾਂ ਨੂੰ ਦੁਕਾਨ ਤੋਂ ਮਰੱਬਾ ਮਿਲ ਜਾਂਦਾ ਜਿਹਨੂੰ ਕਿ ਬਿਲਦ ਦਾ ਮਰੱਬਾ ਕਹਿੰਦੇ ਨੇ ਇੱਕ ਤੁਸੀਂ ਉਹ ਵੀ ਲੈ ਕੇ ਖਾ ਸਕਦੇ ਹੋ ਕਾਫੀ ਜ਼ਿਆਦਾ ਬੈਨੀਫਿਟੋ ਕਿਉਂਕਿ ਖਰਾਕ ਦੇ ਨਾਲ ਹੀ ਬਾਡੀ ਠੀਕ ਹੋਊਗੀ ਹਾਂਜੀ ਤੁਸੀਂ ਵੀ ਇਦਾਂ ਦੇ ਸਿਲਕੀ ਸਮੂਥ ਤੇ ਲੰਬੇ ਸਟਰੋਂਗ ਵਾਲ ਪਾਉਣਾ ਚਾਹੁੰਦੇ ਹੋ ਤਾਂ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਖਾਸ ਲੈ ਕੇ ਆਈਆਂ ਕਿਉਂਕਿ ਦੇਖੋ ਮਹਿੰਗੇ ਮਹਿੰਗੇ ਤੁਸੀਂ ਆਇਲ ਮਹਿੰਗੇ ਮਹਿੰਗੇ ਸੀਰਮ ਵਗੈਰਾ ਤੁਸੀਂ ਯੂਜ਼ ਕਰਦੇ ਰਹੇ ਨੇ ਉਹਨਾਂ ਦੀ ਜਰੂਰਤ ਨਹੀਂ ਹੈਗੀ ਬਿਲਕੁਲ ਕਰਦੀਆਂ ਆਪਣੀਆਂ ਚੀਜ਼ਾਂ ਤੋਂ ਹੀ ਤੁਸੀਂ ਹਨਾ ਆਪਣੇ ਵਾਲਾਂ ਦੀ ਹਰ ਇੱਕ ਪ੍ਰੋਬਲਮ ਨੂੰ ਦੂਰ ਕਰ ਸਕਦੇ ਹੋ ਦੇਖੋ ਅੱਜ ਬੇਟੀ ਦੇ ਸਿਰ ਤੇ ਮੈਂ ਲਗਾ ਕੇ ਵੀ ਤੁਹਾਨੂੰ ਦਿਖਾ ਰਹੀ ਹਾਂ ਤੇ ਬਿਲਕੁਲ ਹਨਾ ਜਿੱਦਾਂ ਕਿ ਆਪਾਂ ਕਿਸੇ ਪਾਰਲਰ ਵਿੱਚ ਜਾ ਕੇ ਸਮੂਥ ਸਟ੍ਰੇਟ ਕਰਵਾ ਕੇ ਆਉਣਾ ਵਾਲ ਬਿਲਕੁਲ ਉਦਾਂ ਦੇ ਹੋ ਜਾਣਗੇ ਸਿਲਕੀ ਤੇ ਕਿਸੇ ਵੀ ਤਰ੍ਹਾਂ ਦੀ ਡੈਂਡਰਫ ਹੈਗੀ ਵਾਲ ਤੁਹਾਡੇ ਵੱਧ ਨਹੀਂ ਰਹੇ ਹਨਾ ਰੁੱਖੇ ਰੁੱਖੇ ਹੁੰਦੇ ਨੇ ਜਿੱਦਾਂ ਕਿ ਆਪਣੀ ਆਮ ਆਪਾਂ ਕਹਿ ਦਿੰਦੇ ਹਾਂ ਹਨਾ ਵੀ ਕਾਫੀ ਰੁੱਖੇ ਰੁੱਖੇ ਵਾਲ ਹੋ ਗਿਆ ਹੈ ਤੇ ਇਹਨਾਂ ਸਾਰਿਆਂ ਦੀ ਪ੍ਰੋਬਲਮ ਦੂਰ ਕਰਨ ਵਾਸਤੇ ਅੱਜ ਦੀ ਵੀਡੀਓ ਮੈਂ ਤੁਹਾਡੇ ਵਾਸਤੇ ਖਾਸ ਲੈ ਕੇ ਆਈ ਆ ਕੀ ਕੀ ਜੂਸ ਕਰਨਾ ਹੈ ਕਿਵੇਂ-ਕਿਵੇਂ ਜੂਸ ਕਰਨਾ ਹੈ ਸਾਰਾ ਮੈਂ ਤੁਹਾਨੂੰ ਹਨਾ ਪੂਰਾ ਪ੍ਰੋਪਰ ਵੀਡੀਓ ਦੇ ਵਿੱਚ ਦੱਸੂਗੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਣਾ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਤੇ ਅੱਗੇ-ਅੱਗੇ ਸ਼ੇਅਰ ਜਰੂਰ ਕਰਨਾ ਕਿਉਂਕਿ ਵੀਡੀਓ ਨੂੰ ਵਾਇਰਲ ਕਰਨਾ ਤੁਹਾਡਾ ਹਨਾ ਧਰਮ ਹੈ ਤੇ ਮੇਰਾ ਕੰਮ ਕਰਨਾ ਥਰ ਮੈਂ ਤੇ ਆਓ ਦੇਖਦੇ ਆਪਾਂ ਹਾਂਜੀ ਦੇਖੋ ਮੇਰੇ ਬੇਟੇ ਦੇ ਬਾਲ ਤੁਸੀਂ ਹੈ ਨਾ ਸਾਰੀਆਂ ਸਿਸਟਰ ਅਤੇ ਕਈ ਵੀਰਾਂ ਨੇ ਵੀ ਕਮੈਂਟ ਕੀਤੇ ਸੀਗੇ ਵੀ ਤੁਸੀਂ ਸਾਨੂੰ ਨਾ ਪ੍ਰੋਪਰ ਸਾਰਿਆਂ ਦੇ ਵਾਲ ਦਿਖਾਓ ਇਹ ਮੇਰੇ ਬੇਟੇ ਦੇ ਵਾਲਾਂ ਦੀ ਵੀਡੀਓ ਹੈਗੀ ਤੇ ਮੇਰੇ ਆਪਣੇ ਵਾਲ ਦੇਖੋ ਤੁਸੀਂ ਮੇਰੇ ਵਾਲ ਥੋੜੇ ਜਿਹੇ ਨੇ ਉਹਦੇ ਨਾਲ ਲੰਬਾਈ ਚ ਕੱਟਨੇ ਪਰ ਹੈਲਦੀ ਉਹਦੇ ਨਾਲੋਂ ਜ਼ਿਆਦਾ ਨਹੀਂਗੇ ਕਿਉਂਕਿ ਇਹ ਨਾ ਉਹਨਾਂ ਨੇ ਕਿਹਾ ਸੀਗਾ ਕਿ ਤੁਸੀਂ ਆਪਣੇ ਵਾਲ ਦਿਖਾਓ ਆਪਣੀ ਚੋਟੀ ਬਣਾ ਕੇ ਦਿਖਾਓ ਵਾਲ ਹਨ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਦੱਸੂਗੀ ਤੇ ਮੈਂ ਨਾ ਕੁਝ ਹੋਰ ਯੂਜ਼ ਕਰਦੇ ਆ ਥੋੜੀ ਜਿਹੀ ਮੈਂ ਆਪਣੇ ਵਾਲਾਂ ਦੀ ਕੇਅਰ ਵੀ ਕੱਟ ਕਰਦੀ ਆ ਕਿਉਂਕਿ ਬੱਚਿਆਂ ਤੇ ਤਾਂ ਕੇਅਰ ਹੁੰਦੀ ਆ ਤੇ ਮੈਂ ਸਾਰਾ ਦਿਨ ਕੰਮਾਂ ਦੇ ਵਿੱਚ ਰਹਿਣੀ ਆ ਜਿਹੜੇ ਵੀਰ ਮੈਨੂੰ ਜਾਣਦੇ ਆ ਤੇ ਦੇਖੋ ਤੁਹਾਨੂੰ ਅਸੀਂ ਮੇਰੇ ਵਾਲਾਂ ਦੀ ਵੀ ਗਰੋਥ ਦੇਖ ਸਕਦੇ ਹੋਗੇ ਤੇ ਨਾਲੇ ਮੈਂ ਕੇਅਰ ਨਹੀਂ ਕਰਦੀ ਅਗਰ ਕੇਅਰ ਕਰਾਂ ਤਾਂ ਫੇਰੇ ਮੇਰੇ ਵਾਲ ਇਹਨਾਂ ਨਾਲੋਂ ਵੀ ਜ਼ਿਆਦਾ ਕਿਤੇ ਲੰਬੇ ਹੋ ਜਾਣਗੇ ਤੇ ਅੱਗੇ ਮੈਂ ਤੁਹਾਨੂੰ ਆਪਣੀ ਬੇਟੀ ਦੇ ਵਾਲ ਵੀ ਦਿਖਾ ਦਿੰਨੀ ਆ ਉਹਦੇ ਵਾਲ ਵੀ ਹੈ ਨਾ ਕਾਫੀ ਹੈਲਦੀ ਨੇ ਕਾਫੀ ਸਟਰੋਂਗ ਨੇ ਇਹ ਮੇਰੀ ਗੁੜੀਆ ਦੇ ਵਾਲ ਨੇ ਹੈ ਨਾ ਕਾਫੀ ਹੈਲਦੀ ਨੇ ਇਹਦੇ ਵੀ ਤੇ ਦੇਖੋ ਹਨਾ ਬਾਲਾਂ ਦੀ ਕੇਅਰ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਅਸੀਂ ਗੁਰਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ ਤੇ ਅਸੀਂ ਕਟਿੰਗ ਵਗੈਰਾ ਨਹੀਂ ਕਰਦੇ ਬਾਲਾਂ ਦੀ ਤੇ ਜਿਹੜਾ ਨੁਸਖਾ ਤੁਸੀਂ ਮੈਨੂੰ ਕਿਹਾ ਸੀ ਵੀ ਦੀਦੀ ਬਣਾ ਕੇ ਦਿਖਾਓ ਹਨਾ ਤੁਸੀਂ ਆਪਣੇ ਬਾਲ ਦਿਖਾਓ ਦੇਖੋ ਮੈਂ ਆਪਣਾ ਵਾਦਾ ਪੂਰਾ ਕੀਤਾ ਤੁਸੀਂ ਵੀ ਵੀਡੀਓ ਨੂੰ ਲਾਈਕ ਮੈਨ ਸ਼ੇਅਰ ਕਰਕੇ ਆਪਣਾ ਵਾਦਾ ਪੂਰਾ ਕਰਨਾ ਦੇਖੋ ਕਿੰਨੇ ਸਟਰੋਂਗ ਬਾਲ ਨੇ ਤੇ ਸਿਲਕੀ ਬਿਲਕੁਲ ਨੇ ਜਿਹੜਾ ਮੈਂ ਤੁਹਾਨੂੰ ਤਰੀਕਾ ਦੱਸ ਰਹੀ ਹਾਂ ਤੁਸੀਂ ਪਾਰਲਰ ਜਾਣਾ ਭੁੱਲ ਜਾਓਗੇ ਹਰ ਇੱਕ ਬਿਮਾਰੀ ਦਾ ਉਹ ਹੱਲ ਹੈਗਾ ਅੱਜ ਮੈਂ ਖੁਦ ਆਪਣੇ ਬਾਲ ਤੁਹਾਨੂੰ ਹਨਾ ਦਿਖਾਏ ਨੇ ਵੈਸੇ ਤਾਂ ਮੈਂ ਪ੍ਰੋਪਰ ਤੁਹਾਨੂੰ ਹਨਾ ਮੇਰੇ ਵਾਲ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਨਾ ਵੀ ਉਹਦੇ ਜਿੰਨੇ ਨਾ ਲੈਂਥੀ ਨਹੀਂ ਹੈਗੇ ਪਰ ਕਾਫੀ ਲੈਂਥੀ ਨੇ ਹੈ ਵੀ ਵੀ ਕਾਫੀ ਨੇ ਪਰ ਹੈ ਨਾ ਇੱਦਾਂ ਹੀ ਮੇਰੀ ਬੇਟੀ ਦੇ ਨੇ ਮੇਰੇ ਬੇਟੇ ਦੇ ਤੁਹਾਨੂੰ ਮੈਂ ਤਿੰਨਾਂ ਦੇ ਨਾ ਬਾਲਾਂ ਦੀ ਦੇਖੋ ਵੀਡੀਓ ਬਣਾ ਕੇ ਦਿਖਾਈ ਹੈਗੀ ਤੇ ਇਹ ਨਹੀਂ ਹੈਗਾ ਨਾ ਵੀ ਮੈਂ ਤੁਹਾਨੂੰ ਕੁਝ ਹੋਰ ਦੱਸੂਗੀ ਤੇ ਮੈਂ ਕੁਝ ਹੋਰ ਕਰੂੰਗੀ ਮੈਂ ਆਪਣੇ ਬਾਲਾਂ ਦੀ ਤਾਂ ਨਾ ਕੇਅਰ ਵੀ ਨਹੀਂ ਕਰਦੀ ਐਨੀ ਤੇ ਦੇਖੋ ਫਿਰ ਵੀ ਕਾਫੀ ਲੈਂਥੀ ਨੇਗੇ ਤੇ ਕਿਉਂਕਿ ਬੱਚਿਆਂ ਦੇ ਬਾਲਾਂ ਦੀ ਮੈਂ ਕਾਫੀ ਕੇਅਰ ਕਰਦੀ ਐ ਤੇ ਆਪਣੇ ਬਾਲਾਂ ਦੀ ਕੇਅਰ ਮੈਂ ਉਨੀ ਨਹੀਂ ਕਰਦੀ ਐ ਨਾ ਇਸ ਲਈ ਮੈਂ ਅੱਜ ਨਾ ਪ੍ਰੋਪਰ ਵੀਡੀਓ ਬਣਾਈ ਹੈਗੀ ਤੁਹਾਡੇ ਵਾਸਤੇ ਕਿਦਾਂ ਨਾ ਮੇਰੇ ਮਾਰਨੇ ਬੇਟੇ ਦੇ ਤੇ ਕੁੜੀਆਂ ਦੇ ਨਾ ਵਾਲਾਂ ਦੀ ਤੇ ਇਹਦੇ ਵਾਸਤੇ ਉਹਨਾਂ ਨੇ ਕਿਹਾ ਸੀ ਕਿ ਤੁਸੀਂ ਕੀ ਕੀ ਜੂਸ ਕਰ ਹਾਂਜੀ ਉਹਦੇ ਵਾਸਤੇ ਆਪਾਂ ਨੇ ਲੈਣਾ ਹੈਗਾ ਅੱਧਾ ਨਿੰਬੂ ਅੱਧਾ ਪਿਆਜ਼ ਥੋੜਾ ਜਿਹਾ ਬਦਾਮਾ ਦਾ ਤੇਲ ਤੇ ਥੋੜਾ ਜਿਹਾ ਨਾਰੀਅਲ ਦਾ ਤੇਲ ਤੇ ਹਾਂਜੀ ਆਓ ਆਪਾਂ ਮਿਲ ਕੇ ਜਿਹੜਾ ਵੀ ਨੁਸਖਾ ਤੁਹਾਨੂੰ ਦੱਸਦੇ ਹਾਂ ਇਹਨੂੰ ਤੁਸੀਂ ਵਰਤਣਾ ਜ਼ਰੂਰ ਹੈ ਨਾ ਵਰਤ ਕੇ ਤੁਹਾਨੂੰ ਪਤਾ ਲੱਗੇਗਾ ਇਹਨੂੰ ਤੁਸੀਂ ਨੇ ਨਾ ਹਫ਼ਤੇ ਦੇ ਵਿੱਚ ਦੋ ਵਾਰ ਲਗਾਉਣਾ ਜਿਆਦਾ ਵੀ ਨਹੀਂ ਲਗਾਉਣਾ ਇੱਕ ਜਿਹੜਾ ਬਾਲਾਂ ਨੂੰ ਸਿਲਕੀ ਕਰਨਾ ਹੈ ਉਹ ਮੈਂ ਤੁਹਾਨੂੰ ਅਲੱਗ ਦੱਸੂਗੀ ਇਹ ਬਾਲਾਂ ਨੂੰ ਹਨਾ ਜਿਆਦਾ ਮਨ ਕੇ ਗ੍ਰੋਥ ਕਰੇਗਾ ਉਹਨਾਂ ਦੇ ਵਧਾਊਗਾ ਨਾ ਦੋ ਮੂਹੇ ਵਾਲ ਨੇ ਉਹਨਾਂ ਨੂੰ ਵੀ ਘਟਾਏਗਾ ਤੇ ਜਿਹੜੇ ਤੁਸੀਂ ਪਾਰਲਰ ਦੇ ਵਿੱਚ ਜਾ ਜਾ ਕੇ ਹਨਾ ਕਾਫੀ ਬਾਲਾਂ ਨੂੰ ਸਿਲਕੀ ਬਣਾਉਣਿਓ ਕੋਦਾਂ ਹਨ ਮਹਿੰਗੇ ਮਹਿੰਗੇ ਸ਼ੈਂਪੂ ਲਗਾਉਣਿਓ ਇਹ ਉਹਨਾਂ ਤੋਂ ਤੁਹਾਨੂੰ ਬਿਲਕੁਲ ਹਨਾ ਫ੍ਰੀ ਆਫ ਕਾਸਟ ਹੈ ਥੋੜਾ ਜਿਆਦਾ 10-20 ਰੁਪਏ ਦਾ ਤੁਹਾਡਾ ਖਰਚਾ ਆਏਗਾ ਵੱਧ ਤੋਂ ਵੱਧ 50 ਰੁਪਏ ਦਾ ਲਗਾ ਲੋ ਖਰਚਾ ਆਏਗਾ ਤੇ ਬਾਲ ਤੁਹਾਡੇ ਇੰਨਾ ਸਿਲਕੀ ਹੋ ਜਾਣਗੇ ਕਿ ਤੁਸੀਂ ਉਹਦਾ ਜੂڑا ਵੀ ਕਰਨੀ ਪਾਓਗੇ ਇਹ ਜਿਹੜੇ ਇੱਕ ਹੋਰ ਹੈਗਾ ਨੁਸਖਾ ਮੈਂ ਤੁਹਾਨੂੰ ਬਾਅਦ ਦੇ ਵਿੱਚ ਦੱਸੂਗੀ ਉਹ ਇਸ ਤੋਂ ਵੀ ਜ਼ਿਆਦਾ ਕਾਰਗਰ ਹੈ ਹਨਾ ਆਪਾਂ ਨੇ ਇੱਕ ਕੌਲੀ ਲੈ ਲੈਣੀ ਹੈ ਉਹਦੇ ਵਿੱਚ ਆਪਾਂ ਨੇ ਨਾ ਅੱਧਾ ਨਿੰਬੂ ਨਚੋੜ ਲੈਣਾ ਇਹ ਇੱਕ ਦੇ ਬਹਨਾ ਜਿੱਦਾਂ ਕਿ ਮੇਰੇ ਵਾਲ ਨੇ ਮੇਰੇ ਬੇਟੇ ਦੇ ਤੁਸੀਂ ਜਾਂ ਕੁੜੀਆਂ ਦੇ ਦੇਖੇ ਨੇ ਉਹਨੇ ਵਾਲਾਂ ਵਾਸਤੇ ਬਹੁਤ ਜ਼ਿਆਦਾ ਮਤਲਬ ਕਿ ਪੂਰਾ ਹੈਗਾ ਜ਼ਿਆਦਾ ਨਹੀਂ ਕਰਨਾ ਆਪਾਂ ਨੇ ਇੱਕ ਚਮਚ ਨਿੰਬੂ ਦਾ ਲੈ ਲੈਣਾ ਤੇ ਆਪਾਂ ਨੇ ਇਹਦੇ ਵਿੱਚ ਦੋ ਚਮਚ ਨਾਰੀਅਲ ਦੇ ਤੇਲ ਦੇ ਲੈ ਲੈਣੇ ਆ ਤੇ ਇੱਕ ਚਮਚ ਆਪਾਂ ਨੇ ਲੈਣਾ ਹੈਗਾ ਬਦਾਮਾ ਦੇ ਤੇਲ ਦਾ ਇਹ ਬਦਾਮਾਂ ਦਾ ਪਿਓਰ ਤੇਲ ਐ ਕੜਵਾਇਆ ਹੋਇਆ ਤੁਸੀਂ ਦੂਸਰਾ ਵੀ ਯੂਜ਼ ਕਰ ਸਕਦੇ ਹੋ ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਪਾ ਲਾਂਗੇ ਆਪਣਾ ਪਿਆਜ਼ ਨੂੰ ਕਧੂਕਸ਼ ਕਰਕੇ ਇਹ ਪਿਆਜ਼ ਦਾ ਹਨਾ ਜਿਹੜਾ ਤੇਲ ਐ ਬਹੁਤ ਹੀ ਬੈਨੀਫਿਟਾ ਹੈਗਾ ਹਾਂਜੀ ਹੁਣ ਆਪਾਂ ਦੇਖੋ ਚਾਰੇ ਚੀਜ਼ਾਂ ਨੂੰ ਮਿਕਸ ਕਰ ਲਾਂਗੇ ਦੇਖੋ ਇਹ ਬਿਲਕੁਲ ਇੱਕ ਸੀਰਮ ਦੀ ਤਰ੍ਹਾਂ ਬਣ ਗਿਆ ਬਦਾਮਾਂ ਦਾ ਤੇਲ ਨਾਰੀਅਲ ਦਾ ਤੇਲ ਪਿਆਜ਼ ਤੇ ਆਪਣਾ ਨਿੰਬੂ ਅਗਰ ਤੁਹਾਡੇ ਕੋਲ ਬਦਾਮਾਂ ਦਾ ਤੇਲ ਨਹੀਂ ਹੈਗਾ ਤਾਂ ਕੋਈ ਗੱਲ ਨਹੀਂ ਤੁਸੀਂ ਨਾਰੀਅਲ ਦਾ ਕੱਲਾ ਵੀ ਲੈ ਸਕਦੇ ਹੋ ਪਰ ਬਦਾਮਾਂ ਦੇ ਤੇਲ ਨਾਲ ਜ਼ਿਆਦਾ ਸਿਲਕੀ ਹੋ ਜਾਂਦੇ ਨੇ ਹੁਣ ਆਪਾਂ ਇਹਨਾਂ ਨੂੰ ਲਗਾਉਣ ਦਾ ਤਰੀਕਾ ਤੁਹਾਨੂੰ ਦੱਸਦੀਆਂ ਹਾਂ ਹਾਂਜੀ ਹੁਣ ਮੈਂ ਤੁਹਾਨੂੰ ਲਗਾਉਣ ਦਾ ਤਰੀਕਾ ਦੱਸਦੀ ਹਾਂ ਤੁਸੀਂ ਆਪਣੇ ਵਾਲਾਂ ਦੇ ਵਿੱਚ ਹਨਾ ਇਦਾਂ ਚੀਰਨੀਆਂ ਪਾੜ ਕੇ ਤੇ ਇਹਨੂੰ ਇਸ ਤਰੀਕੇ ਨਾਲ ਨਾ ਸਾਰੇ ਵਾਲਾਂ ਤੇ ਲਗਾਉਣਾ ਚੰਗੇ ਤਰੀਕੇ ਦੇ ਨਾਲ ਮਾਲਿਸ਼ ਕਰ ਲੈਣੀ ਹੈ ਇਸ ਤਰੀਕੇ ਨਾਲ ਲਗਾ ਕੇ ਤਾਂ ਤੁਸੀਂ ਕਮ ਸੇ ਕਮ ਇਹਨਾਂ 2 ਘੰਟੇ ਨੂੰ ਇਦਾਂ ਹੀ ਰੱਖਣਾ ਹੈਗਾ ਸਾਰੇ ਆਪਣੇ ਬਾਲਾਂ ਤੇ ਲਗਾਉਣਾ ਹੈ ਉੱਪਰ ਤੋਂ ਲੈ ਕੇ ਇਦਾਂ ਨੀਚੇ ਤੱਕ ਵੀ ਜਿਹੜਾ ਬੇਸਟ ਬਚੂਗਾ ਉਹਨੂੰ ਸਾਰੇ ਨੂੰ ਆਪਣੇ ਉੱਪਰ ਹੱਥ ਲਗਾ ਲੈਣਾ ਤੇ ਫਿਰ ਨਾ ਕਿਸੇ ਵੀ ਸ਼ੈਂਪੂ ਦੇ ਨਾਲ ਨਾ ਤੁਸੀਂ ਧੋ ਲਿਓ ਇਸ ਤਰੀਕੇ ਨਾਲ ਇਸ ਸੇਰਮ ਨੂੰ ਲਗਾ ਕੇ ਨਾ 2 ਘੰਟੇ ਤੁਸੀਂ ਨੇ ਰੱਖਣਾ ਤੇ ਉਸ ਤੋਂ ਬਾਅਦ ਤੁਹਾਡਾ ਕੋਈ ਵੀ ਸ਼ੈਂਪੂ ਤੁਸੀਂ ਯੂਜ਼ ਕਰਦੇ ਹੋ ਥੋੜਾ ਜਣਾ ਨਾ ਨਾਰਮਲ ਸ਼ੈਂਪੂ ਲਓਗੇ ਤਾਂ ਯਾ ਜ਼ਿਆਦਾ ਵਧੀਆ ਤੇ ਕਈ ਵੀਰ ਭੈਣ ਮੈਨੂੰ ਕਹਿ ਰਹੇ ਸੀ ਵੀ ਘਰ ਵਿੱਚ ਸ਼ੈਂਪੂ ਬਣਾਉਣ ਦਾ ਤਰੀਕਾ ਵੀ ਦੱਸੋ ਤੇ ਮੈਂ ਉਹ ਵੀ ਤੁਹਾਨੂੰ ਬਹੁਤ ਜਲਦੀ ਦੱਸੂਗੀ ਇਦਾਂ ਦੇ ਨਾਲ ਹੈ ਨਾ ਪਿਆਜ਼ ਦੇ ਨਾਲ ਤੁਹਾਡੇ ਵਾਲਾਂ ਨਾਲ ਸਮੇਂ ਤੋਂ ਪਹਿਲਾਂ ਜਿਹੜੇ ਚਿੱਟੇ ਹੋ ਰਹੇ ਨੇ ਉਹ ਵੀ ਰੁਕਣਗੇ ਹੈ ਨਾ ਬਲੈਕ ਹੋਣੇ ਸ਼ੁਰੂ ਹੋ ਜਾਣਗੇ ਹਾਂਜੀ ਦੇਖੋ ਕਈ ਸਿਸਟਰ ਮੈਨੂੰ ਕਹਿ ਰਹੇ ਨੇ ਵੀ ਵਾਲਾਂ ਵਾਸਤੇ ਹੈ ਨਾ ਸਾਨੂੰ ਇੱਕ ਟ੍ਰੀਟਮੈਂਟ ਦੱਸੋ ਕਿਉਂਕਿ ਵਾਲਾਂ ਨੂੰ ਧੋਣ ਵਾਸਤੇ ਤੇ ਮੈਂ ਪਹਿਲਾਂ ਦੱਸਤਾ ਸੀਗਾ ਹੁਣ ਉੱਪਰ ਨਾਲ ਜਿਹੜਾ ਆਪਾਂ ਕੰਡੀਸ਼ਨਰ ਦੀ ਤਰ੍ਹਾਂ ਲਗਾਉਣਾ ਉਹ ਦੱਸਦੀਆਂ ਇੱਕ ਆਲੂ ਨੇ ਹੈ ਨਾ ਆਲੂ ਦੇ ਛਿਲਕੇ ਵੀ ਲੈ ਸਕਦੇ ਹੋ ਜਦ ਤੁਸੀਂ ਪ੍ਰੋਪਰ ਇਦਾਂ ਆਲੂ ਲੈ ਕੇ ਉਹਨੂੰ ਕੱਦੂ ਕੱਟ ਲਓ ਹਾਂਜੀ ਇੱਕ ਆਲੂ ਲੈ ਕੇ ਆਪਾਂ ਨੇ ਗੱਧੂ ਕਸ਼ ਕਰ ਲੈਣਾ ਹੈ ਅਗਰ ਸਿਲਕੀ ਵਗੈਰਾ ਹੈਗੇ ਨੇ ਹਨਾ ਉਹਨਾਂ ਨੂੰ ਵੀ ਤੁਸੀਂ ਵਿੱਚੀ ਐਡ ਕਰਨੇ ਚੰਗੇ ਤਰੀਕੇ ਨਾਲ ਧੋ ਕੇ ਫਿਰ ਐਡ ਕਰ ਲੈਣੇਗੇ ਫਿਰ ਆਪਾਂ ਨੇ ਲੈ ਲੈਣੇ ਨੇਗੇ ਹੈਨਾ 3 ਚਮਚ ਚਾਵਲ ਦੇ ਇਹਨਾਂ ਨੂੰ ਵੀ ਆਪਾਂ ਵਿੱਚੀ ਪਾ ਲਾਂਗੇ ਤੇ ਹੁਣ ਆਪਾਂ ਲਵਾਂਗੇ ਇੱਕ ਗਲਾਸ ਪਾਣੀ ਦਾ ਹੁਣ ਇਹਨੂੰ ਆਪਾਂ ਚੰਗੇ ਤਰੀਕੇ ਨਾਲ ਉਬਾਲ ਲਾਂਗੇ ਤੁਸੀਂ ਡੇਢ ਗਲਾਸ ਪਾਣੀ ਵੀ ਲੈ ਸਕਦੇ ਹੋ ਹਨਾ ਜਿੰਨਾ ਕਿ ਤੁਹਾਨੂੰ ਕਿਉਂਕਿ ਇੱਕ ਵਾਰ ਦੇ ਬਾਲਾਂ ਵਾਸਤੇ ਇਹ ਆਪਾਂ ਨੂੰ ਬਹੁਤ ਜ਼ਿਆਦਾ ਫਿੱਟ ਹੈਗਾ ਆਣੀ ਹੁਣ ਆਪਾਂ ਇਹਦੇ ਵਿੱਚ ਇਹਨਾਂ ਡੇਢ ਗਲਾਸ ਪਾਣੀ ਦਾ ਪਾਤਾ ਇੱਕ ਕਾਲੋ ਪਾਇਆ ਆਪਾਂ ਨੇ ਤਿੰਨ ਚਮਚ ਆਪਾਂ ਨੇ ਚਾਵਲ ਦੇ ਪਾਇਨੇ ਚਾਵਲ ਕੋਈ ਵੀ ਹੁਣ ਤੁਹਾਡੇ ਕੋਲ ਚੰਗੇ ਤਰੀਕੇ ਨਾਲ ਧੋ ਕੇ ਸਾਰੇ ਨੂੰ ਪਾ ਲਓ ਹੁਣ ਆਪਾਂ ਇਹਨਾਂ ਨੂੰ origianlly ਰੱਖਾਂਗੇ ਘੱਟੋ ਘੱਟ 10 ਮਿੰਟ ਇਹਨੂੰ ਰਿੰਨਾਗੇ ਆਪਾਂ ਜਿੰਨਾ ਟਾਈਮ ਇਹ ਠਿੱਕਣਾ ਵਾਂਜੀ ਫਿਰ ਮੈਂ ਤੁਹਾਨੂੰ ਪ੍ਰੋਪਰ ਦਿਖਾਉਣੀ ਆ ਹੁਣ ਆਪਾਂ ਇਹਨੂੰ نیچے ਉਤਾਰ ਲੈਣਾ ਦੇਖੋ ਥੋੜਾ ਥੋੜਾ ਪਾਣੀ ਦੇ ਵਿੱਚ ਰਹਿਣਾ ਚਾਹੀਦਾ ਹੈ ਜ਼ਿਆਦਾ ਨਹੀਂ ਕਮ ਸੇ ਕਮ ਦੇਖੋ ਆਪਾਂ ਨੇ ਡੇਢ ਗਲਾਸ ਪਾਣੀ ਦਾ ਪਾਇਆ ਸੀਗਾ ਹੁਣ ਇਹਦੇ ਵਿੱਚ ਸਿਰਫ ਅੱਧੇ ਗਲਾਸ ਤੋਂ ਵੀ ਘੱਟ ਪਾਣੀ ਇਹਨੂੰ ਪੁੰਨ ਲਓ ਪ੍ਰੋਪਰ ਦੇਖੋ ਇਹ ਥਿੱਕ ਹੋਣਾ ਚਾਹੀਦਾ ਇਹ ਨਹੀਂ ਹੈਗਾ ਵੀ ਹਨਾ ਲਿਕਵਿਡ ਹੋਣਾ ਚਾਹੀਦਾ ਬਿਲਕੁਲ ਗਾੜਾ ਹੋਊਗਾ ਉਨਹੀਂ ਤੁਹਾਡੇ ਵਾਲਾਂ ਨੂੰ ਹਨਾ ਸਿਲਕੀ ਬਣਾਊਗਾ ਵਾਲਾਂ ਨੂੰ ਜਦੋਂ ਤੁਸੀਂ ਹਨਾ ਸ਼ੈਂਪੂ ਨਾਲ ਧੋ ਲੈਣਾ ਉਸ ਤੋਂ ਬਾਅਦ ਫਿਰ ਇਹਨੂੰ ਕੰਡੀਸ਼ਨਰ ਮੰਗੂ ਲਾਉਣਾ ਆਪਣੇ ਵਾਲਾਂ ਤੇ ਚੰਗੇ ਤਰੀਕੇ ਨਾਲ ਲਾ ਕੇ ਇਹਨੂੰ ਫਿਰ ਇਹਨੂੰ 5 ਮਿੰਟ ਛੱਡ ਦੇਣਾ ਫਿਰ ਉਸ ਤੋਂ ਬਾਅਦ ਤੁਸੀਂ ਵਾਲਾਂ ਨੂੰ ਪ੍ਰੋਪਰ ਚੰਗੇ ਥਿੱਕ ਨਾਲ ਧੋ ਲੈਣਾ ਹਫਤੇ 'ਚ ਦੋ ਵਾਰ ਹੀ ਕਰਨਾ ਦੇਖੋ ਆਪਣੇ ਕੋਲੇ ਇਹ ਇੰਨਾ ਹੋ ਗਿਆ ਦੇਖੋ ਕਿੰਨਾ ਠਿਕ ਹੈ ਬਿਲਕੁਲ ਹਨਾ ਇੰਨਾ ਸੌਫਟ ਹੈਗਾ ਨਾ ਜਦੋਂ ਤੁਸੀਂ ਵਾਲਾਂ ਤੇ ਲਗਾਓਗੇ ਦੇਖੋ ਤੁਹਾਡੇ ਵਾਲਾਂ ਤੋਂ ਹੱਥ ਤਿਲਕੇਗਾ ਐਨੇ ਸਿਲਕੀ ਹੋ ਜਾਣਗੇ ਇਹਦੇ ਵਿੱਚ ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਕਰਕੇ ਅਗਰ ਤੁਹਾਡੇ ਕੋਲੇ ਬਦਾਮਾਂ ਦਾ ਤੇਲ ਹੈਗਾ ਤਾਂ ਤੁਸੀਂ ਇੱਕ ਚਮਚ ਬਦਾਮਾਂ ਦਾ ਤੇਲ ਮਿਲਾ ਲਓ ਅਗਰ ਨਹੀਂ ਹੈਗਾ ਤਾਂ ਤੁਸੀਂ ਇੱਕ ਚਮਚ ਨਾਰੀਅਲ ਤੇਲ ਮਿਲਾ ਲਓ ਇਹਦੇ ਵਿੱਚ ਦੇਖੋ ਪ੍ਰੋਪਰ ਸ਼ੈਂਪੂ ਦੇ ਨਾਲ ਪਹਿਲਾਂ ਵਾਲਾਂ ਨੂੰ ਧੋ ਕੇ ਮੈਂ ਜਿਹੜਾ ਟ੍ਰੀਟਮੈਂਟ ਤੁਹਾਨੂੰ ਪਹਿਲਾਂ ਦੱਸਿਆ ਹੈਗਾ ਵੀ ਵਾਲਾਂ ਨੂੰ ਕਿੱਦਾਂ-ਕਿੱਦਾਂ ਧੋਣਾ ਹੈਗਾ ਤੇ ਉਹਦੇ ਵਾਸਤੇ ਆਪਣੇ ਵੀਡੀਓ ਆਡੋ ਅਪਲੋਡ ਕੀਤੀ ਹੋਈ ਉਹ ਦੇਖ ਕੇ ਤੋਂ ਬਾਅਦ ਵਾਲਾਂ ਨੂੰ ਧੋ ਕੇ ਫਿਰ ਤੁਸੀਂ ਨੇ ਇਹਨੂੰ ਲਗਾਉਣਾ 5 ਕਿ ਮਿੰਟ ਰੱਖ ਲਿਓ ਉਸ ਤੋਂ ਬਾਅਦ ਫਿਰ ਸਿੰਪਲ ਪਾਣੀ ਨਾਲ ਧੋ ਦੇਣਾ ਫਿਰ ਦੇਖਿਓ ਤੁਸੀਂ ਤੁਹਾਡੇ ਵਾਲਾਂ ਦੀ ਗਰੋਥ ਵੀ ਵਧੇਗੀ ਤੇ ਤੁਹਾਡੇ ਵਾਲ ਚਮਕਦਾ ਸਿਲਕੀ ਇੰਨੇ ਜ਼ਿਆਦਾ ਹੋ ਜਾਣਗੇ ਵੀਡੀਓ ਚੰਗੀ ਲੱਗੇ ਜੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ ਸੀਰਮ ਥੋੜਾ ਜਿਹਾ ਆਪਣੇ ਠੰਡਾ ਕਰ ਲੈਣਾ ਠੰਡਾ ਕਰਨ ਤੋਂ ਬਾਅਦ ਤੁਸੀਂ ਇਹਨਾਂ ਬਦਾਮਾਂ ਦਾ ਤੇਲ ਹੈਗਾ ਇੱਕ ਚਮਚੋ ਪਾ ਲਓ ਅਗਰ ਨਹੀਂ ਹੈਗਾ ਤਾਂ ਇੱਕ ਚਮਚੋ ਖੋਪੇ ਦਾ ਤੇਲ ਹੈ ਨਾ ਜਿਹਨੂੰ ਆਪਾਂ ਨਾਰੀਅਲ ਦਾ ਤੇਲ ਵੀ ਕਹਿੰਦੇ ਨੇ ਉਹ ਪਾ ਕੇ ਤੁਸੀਂ ਇਹਨੂੰ ਲਗਾ ਸਕਦੇ ਹੋ ਅਗਰ ਤੁਸੀਂ ਹਨਾ ਤੁਹਾਡੇ ਕੋਲੇ ਬਚ ਜੇ ਥੋੜਾ ਜਿਹਾ ਜ਼ਿਆਦਾ ਮਾਤਰਾ ਦੇ ਵਿੱਚ ਬਣ ਜਾਂਦਾ ਹੈ ਕਈ ਵਾਰੀ ਤਾਂ ਤੁਸੀਂ ਇਹਨੂੰ ਹਨਾ ਸਟੋਰ ਕਰਕੇ ਫ੍ਰਿਜ ਦੇ ਵਿੱਚ ਰੱਖਣਾ ਬਾਹਰ ਨਹੀਂ ਰੱਖਣਾ ਬਾਹਰ ਇਹ ਖਰਾਬ ਹੋ ਜਾਊਗਾ ਅਗਰ ਤੁਹਾਡੇ ਕੋਲੇ ਬਚਦਾ ਹੈ ਹਨਾ ਤਾਂ ਸਟੋਰ ਕਰਨ ਦੀ ਜਰੂਰਤ ਨਹੀਂ ਤੁਸੀਂ ਲੈ ਕੇ ਆਪਣੇ ਬਾਡੀ ਦੇ ਉੱਪਰ ਵੀ ਇਹਨੂੰ ਐਦਾਂ ਮ사ਜ ਕਰ ਸਕਦੇ ਹੋ ਆਪਣੇ ਫੇਸ ਤੇ ਕਰ ਸਕਦੇ ਹੋ ਨਾ ਉਹਦੇ ਨਾਲ ਤੁਹਾਡੀ ਸਕਿਨ ਟਾਈਟ ਵੀ ਹੋਵੇਗੀ ਤੇ 글로 ਵੀ ਕਰੇਗੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਮੈਂ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ